ਇਹਨਾਂ ਦੀ ਰਿਕੁਐਸਟ ਨੂੰ ਮੁੱਖ ਰੱਖਦਿਆਂ ਹੋਏ ਅਸੀਂ ਜੀਸਸ ਬਲੈਸ ਫਾਊਂਡੇਸ਼ਨ ਵੱਲੋਂ ਬੀਬੀ ਜੀ ਉਹਨਾਂ ਦੀ ਸ਼ਨੀਵਾਰ ਨੂੰ ਆਪਾਂ ਇਹਨਾਂ ਦੀ ਫੀਸ ਜਿਹੜੀ ਉਹ ਜਮ੍ਹਾਂ ਕਰਾ ਕੇ ਗਏ ਸੀਗੇ ਆਪਰੇਟ। ਦੇਖੋ ਜੀ, ਕੁਛ ਜਿਹੜੇ ਉਹਨਾਂ ਦੇ ਟੈਸਟ ਵਾ, ਉਹ ਜਿਹੜੇ ਆ ਉਹ ਹਸਪੀਟਲ ਵੱਲੋਂ ਕਰਾਏ ਗਏ ਆ ਔਰ ਜਿਹੜੀ ਆਪਰੇਸ਼ਨ ਦੀ ਫੀਸ ਜਿਹੜੀ ਸੀ, ਉਹ ਸਾਡੀ ਸੰਸਥਾ ਨੇ ਮਤਲਬ ਪੇ ਕੀਤੀ ਆ ਉਹ।
ਬਹੁਤ ਬਹੁਤ ਧੰਨਵਾਦ ਕਰਦਾ ਉਸ ਪਰਮੇਸ਼ਰ ਦਾ ਵੀ ਤੇ ਇਹਨਾਂ ਵੀਰਾਂ ਦਾ ਵੀ ਜਿਨ੍ਹਾਂ ਨੇ ਸਾਡੀ ਸੇਵਾ ਕੀਤੀ ਆ। ਜਿਸ ਤਰ੍ਹਾਂ ਕਿ ਬਾਈਬਲ ਦੇ ਵਿੱਚ ਲਿਖਿਆ ਕਿ ਮੈਂ ਨਿਤਾਣਿਆਂ ਨੂੰ ਵੀ ਚੁੱਕ ਕੇ ਖੜਾ ਕਰ ਦੇਣਾ। ਅੱਜ ਇਹਨਾਂ ਬੱਚਿਆਂ ਨੇ ਸਾਡੇ ਤੇ ਬੜੀ ਪਰਉਪਕਾਰ ਕੀਤਾ ਵਾ।
ਸਭ ਤੋਂ ਪਹਿਲਾਂ ਤੇ ਪ੍ਰਭੂ ਦੇ ਨਾਮ ਦੇ ਵਿੱਚ ਸਾਰਿਆਂ ਨੂੰ ਜੈ ਮਸੀਹ ਦੀ ਸਲਾਮ।
ਖੁਦਾ ਬਰਕਤ।
ਮੈਂ ਅਲਵਨ ਮਸੀਹ, ਜੀਸਸ ਬਲੈਸ ਫਾਊਂਡੇਸ਼ਨ ਦਾ ਇੱਕ ਛੋਟਾ ਜਿਹਾ ਵਲੰਟੀਅਰ ਹਾਂ। ਸੋ ਅੱਜ ਅਸੀਂ ਮਿਸ਼ਨ ਹਸਪੀਟਲ ਧਾਰੀਵਾਲ ਵਿੱਚ ਆਏ ਹਾਂ। ਅਸੀਂ ਦੇਖ ਸਕਦੇ ਹਾਂ ਕਿ ਪਾਪਾ ਜੀ ਉਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ ਸੀ ਔਰ ਬੀਬੀ ਜੀ ਦਾ ਆਪਰੇਟ ਜਿਹੜਾ ਆਪਾਂ ਮਤਲਬ ਇਹਨਾਂ ਨੇ ਆਪਰੇਟ ਵਾਸਤੇ ਸਾਨੂੰ ਰਿਕੁਐਸਟ ਕੀਤੀ ਸੀ ਔਰ ਇਹਨਾਂ ਦੀ ਰਿਕੁਐਸਟ ਨੂੰ ਮੁੱਖ ਰੱਖਦਿਆਂ ਹੋਏ ਅਸੀਂ ਜੀਸਸ ਬਲੈਸ ਫਾਊਂਡੇਸ਼ਨ ਵੱਲੋਂ ਬੀਬੀ ਜੀ ਉਹਨਾਂ ਦੀ ਸ਼ਨੀਵਾਰ ਨੂੰ ਆਪਾਂ ਇਹਨਾਂ ਦੀ ਫੀਸ ਜਿਹੜੀ ਉਹ ਜਮ੍ਹਾਂ ਕਰਾ ਕੇ ਗਏ ਸੀਗੇ ਆਪਰੇਟ ਦੀ ਔਰ ਕੱਲ ਇਹਨਾਂ ਦਾ ਉਹ ਆਪਰੇਟ ਜਿਹੜਾ ਵਾ ਸਕਸੈਸਫੁਲ ਹੋਇਆ ਵਾ। ਪ੍ਰਭੂ ਨੇ ਬਹੁਤ ਵਧੀਆ ਆਪਰੇਟ ਇਹਨਾਂ ਦਾ ਕੀਤਾ ਵਾ। ਸੋ ਦੇਖ ਸਕਦੇ ਹਾਂ ਕਿ ਮਾਤਾ ਜੀ ਬਿਲਕੁਲ ਠੀਕ ਠਾਕ ਹੈ ਜੀ। ਦੇਖੋ ਜੀ, ਕੁਛ ਜਿਹੜੇ ਇਹਨਾਂ ਦੇ ਟੈਸਟ ਵਾ, ਉਹ ਜਿਹੜੇ ਆ ਉਹ ਹਸਪੀਟਲ ਵੱਲੋਂ ਕਰਾਏ ਗਏ ਆ ਔਰ ਜਿਹੜੀ ਆਪਰੇਸ਼ਨ ਦੀ ਫੀਸ ਜਿਹੜੀ ਸੀ, ਉਹ ਸਾਡੀ ਸੰਸਥਾ ਨੇ ਮਤਲਬ ਪੇ ਕੀਤੀ ਆ, ਉਹ ਅਸੀਂ ਖੁਦ ਪੇ ਕੀਤੀ ਆ।
ਤੁਹਾਡੀ ਸੰਸਥਾ ਵੱਲੋਂ ਕਾਫੀ ਜਿਹੜੇ ਲੋੜਵੰਦ ਪਰਿਵਾਰਾਂ ਦੀ ਮਦਦ ਵੀ ਕੀਤੀ ਜਾਂਦੀ ਹੈ। ਹੋਰ ਜਿਹੜੇ ਕਿਹੜੇ ਉਪਰਾਲੇ ਜਿਹੜੇ ਕੀਤੇ ਜਾਂਦੇ ਸੰ- ਸੰਸਥਾ ਵੱਲੋਂ?
ਦੇਖੋ ਜੀ, ਸਾਡੀ ਸੰਸਥਾ ਵੱਲੋਂ ਜਿਵੇਂ ਮੈਡੀਕਲ ਸਹੂਲਤਾਂ, ਬੱਚਿਆਂ ਦੀ ਸਿੱਖਿਆ ਵੱਲ ਵੀ ਬਹੁਤ ਧਿਆਨ ਦਿੱਤਾ ਜਾ ਰਿਹਾ ਵਾ ਔਰ ਮੇਨ ਗੱਲ ਇੱਕ ਮੈਂ ਹੋਰ ਕਰਨੀ ਚਾਹੁੰਦਾ ਵਾਂ ਕਿ ਜਿਵੇਂ ਜੀਸਸ ਬਲੈਸ ਮੈਡੀਕਲ ਸਟੋਰ ਸਾਡਾ ਸਾਨੂੰ ਸਪਾਂਸਰ ਜਿਹੜਾ ਵਾ ਉਹ ਜੀਸਸ ਬਲੈਸ ਫਾਊਂਡੇਸ਼ਨ ਨੇ ਕੀਤਾ ਵਾ ਔਰ ਉਹਦੇ ਵਿੱਚ ਜੀਸਸ ਬਲੈਸ ਕਲੀਨਿਕ ਜਿਹੜੀ ਆ, ਉਹ ਵੀ ਅਸੀਂ ਪਿਛਲੇ ਦੋ ਹਫ਼ਤਿਆਂ ਤੋਂ ਓਪਨ ਕੀਤੀ ਆ ਔਰ ਉਹਦੇ ਵਿੱਚ ਡਾਕਟਰ ਪ੍ਰਵੀਨ ਸ਼ਰਮਾ, ਐਮਡੀ ਮੈਡੀਸਨ, ਅਸਕੌਟ ਹਸਪੀਟਲ ਤੋਂ ਜਿਹੜੇ ਆ ਉੱਥੇ ਆ ਰਹੇ ਨੇ ਔਰ ਪਹਿਲੇ ਉਹ ਸੈਚਰਡੇ ਹੁੰਦੇ ਸੀ, ਹੁਣ ਉਹਨਾਂ ਦਾ ਟਾਈਮ ਜਿਹੜਾ ਵਾ ਸੰਡੇ ਚਾਰ ਤੋਂ ਸੱਤ ਆਪਾਂ ਹਫਤੇ ਦੇ ਵਿੱਚ ਵਿਜ਼ਿਟ ਰੱਖੀ ਆ। ਸੋ ਉਹਦੇ ਵਿੱਚ ਆਪਾਂ ਬਿਲਕੁਲ ਮਾਮੂਲੀ ਜਿਹੜੀ ਆ ਇੱਕ ਮਤਲਬ ਸੇਵਾ ਦੇ ਤੌਰ ਤੇ ਆਪਾਂ ਮਤਲਬ ਪੇਸ਼ੈਂਟ ਕੋਲੋਂ ਆਪਾਂ ਥੋੜ੍ਹੀ ਮਤਲਬ ਚਾਰਜ ਲਈਦੀ ਆ, ਜਿਹਦੇ ਨਾਲ ਡਾਕਟਰ ਦਾ ਖਰਚ ਨਿਕਲ ਜੇ। ਇਸ ਤਰ੍ਹਾਂ ਮਤਲਬ ਸਾਡੀ ਸੰਸਥਾ ਨੇ ਜਿਹੜਾ ਵਾ ਇਹ ਜੀਸਸ ਬਲੈਸ ਕਲੀਨਿਕ ਖੋਲ੍ਹ ਕੇ ਮਤਲਬ ਪੇਸ਼ੈਂਟਸ ਨੂੰ ਹੋਰ ਅਸੀਂ ਆਸਾਨੀ ਕਰਵਾਈ ਹੈ ਸਾਡੀ ਫਾਊਂਡੇਸ਼ਨ ਨੇ।
ਜਿਹੜੇ ਲੋੜਵੰਦ ਲੋਕ ਨੇ, ਜਿਹੜੇ ਦਵਾਈ ਨਹੀਂ ਮੁਹੱਈਆ ਜਿਹਨਾਂ ਕੋਲ ਹੋ ਸਕਦੀ, ਤੇ ਤੁਹਾਡਾ ਕੀ ਉਹਨਾਂ ਲਈ ਉਪਰਾਲਾ ਜਿਹੜਾ ਹੋਏਗਾ?
ਦੇਖੋ ਜੀ, ਕੁਛ ਦਵਾਈਆਂ ਤਾਂ ਜਿਹੜੀਆਂ ਸਾਡੇ ਕੋਲ ਜਿਹੜੀਆਂ ਉਪਲਬਧ ਨੇ, ਉਹ ਤੇ ਆਪਾਂ ਬਿਲਕੁਲ ਉਹਨਾਂ ਨੂੰ ਜਿਹੜੇ ਪੂਅਰ ਔਰ ਨੀਡੀ ਪੇਸ਼ੈਂਟ ਆ ਉਹਨਾਂ ਨੂੰ ਫ੍ਰੀ ਆਫ ਕੋਸਟ ਆਪਾਂ ਦਿੰਦੇ ਆ, ਔਰ ਜਿਹੜੀ ਦਵਾਈ ਸਾਡੇ ਕੋਲ ਨਹੀਂ ਆ ਉਹ ਆਪਾਂ ਉਹਨਾਂ ਨੂੰ ਬਾਜ਼ਾਰ ਤੋਂ ਆਪਣੇ ਹਿਸਾਬ ਦੇ ਨਾਲ ਪ੍ਰੋਵਾਈਡ ਕਰਕੇ ਉਹਨਾਂ ਨੂੰ ਦਿੰਦੇ ਆ। ਔਰ ਮੁੱਕ ਦੀ ਗੱਲ ਇਹ ਆ ਕਿ ਆਪਾਂ ਮਤਲਬ ਜਿਹੜਾ ਸਾਡੇ ਕੋਲ ਪੇਸ਼ੈਂਟ ਆਉਂਦਾ ਵਾ, ਸਾਡੇ ਕੋਲ ਡਾਕਟਰ ਦੀ ਸਲਿੱਪ ਲੈ ਕੇ ਆਉਂਦਾ ਵਾ, ਆਪਾਂ ਉਹਨਾਂ ਨੂੰ ਉਹ ਦਵਾਈ ਮੁਹੱਈਆ ਕਰਕੇ ਅਸੀਂ ਆਪਣੀ ਫਾਊਂਡੇਸ਼ਨ ਵੱਲੋਂ ਉਹਨਾਂ ਨੂੰ ਦੇ ਰਹੇ ਹਾਂ।
ਸਮਾਜ ਦੇ ਵਿੱਚ ਵਧੀਆ ਉਪਰਾਲਾ ਜਿਹੜਾ ਤੁਹਾਡੀ ਸੰਸਥਾ ਵੱਲੋਂ ਕੀਤਾ ਜਾ ਰਿਹਾ ਵਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਜੀਸਸ ਬਲੈਸ ਫਾਊਂਡੇਸ਼ਨ ਪੂਅਰ ਔਰ ਨੀਡੀ ਪੇਸ਼ੈਂਟਸ ਦੀ ਹੈਲਪ ਕਰ ਰਹੀ ਆ, ਇਸ ਤਰ੍ਹਾਂ ਹੋਰ ਵੀ ਐਨ ਜੀ ਓ ਨੇ, ਹੋਰ ਵੀ ਸੰਸਥਾਵਾਂ ਨੇ ਜਿਹੜੀਆਂ ਵੱਧ ਚੜ੍ਹ ਕੇ ਲੋਕਾਂ ਦੀ ਹੈਲਪ ਕਰ ਰਹੀਆਂ ਨੇ। ਸੋ ਮੈਂ ਇਹੀ ਸਾਰੀਆਂ ਸੰਸਥਾਵਾਂ ਨੂੰ ਅਪੀਲ ਕਰਨਾ ਵਾਂ ਕਿ ਵੱਧ ਤੋਂ ਵੱਧ ਅਸੀਂ ਲੋਕਾਂ ਦੀ ਬਾਂਹ ਫੜੀਏ ਔਰ ਵੱਧ ਤੋਂ ਵੱਧ ਲੋਕਾਂ ਦੀ ਹੈਲਪ ਕਰੀਏ।
ਹਾਲੇਲੂਇਆ,
ਹਾਂਜੀ।
ਸੋ ਜਿਹੜੇ ਵੀ ਭੈਣ ਭਾਈ ਇਸ ਵੀਡੀਓ ਨੂੰ ਦੇਖ ਰਹੇ ਨੇ, ਸਾਡੇ ਲਾਇਕ ਕੋਈ ਵੀ ਸੇਵਾ, ਕੋਈ ਪੇਸ਼ੈਂਟ ਹੋਵੇ ਜਾਂ ਕੋਈ ਬੱਚੇ ਦੀ ਕੋਈ ਸਕੂਲੀ ਸਿੱਖਿਆ ਹੋਵੇ, ਉਹ ਸਾਡੇ ਨਾਲ, ਸਾਡੀ ਫਾਊਂਡੇਸ਼ਨ ਦੇ ਨਾਲ ਸਾਡੇ ਨਾਲ ਸੰਪਰਕ ਕਰ ਸਕਦਾ ਵਾ। ਸਾਡਾ ਕੰਟੈਕਟ ਨੰਬਰ ਹੈਗਾ ਵਾ ਛਿਹੱਤਰ ਨੌ ਸੌ ਬਾਹਠ ਬਿਆਸੀ ਅੱਠ ਸੌ ਪਚਾਸੀ। ਸੋ ਕੋਈ ਵੀ ਲੋੜਵੰਦ ਪੇਸ਼ੈਂਟ, ਕੋਈ ਵੀ ਲੋੜਵੰਦ ਮਰੀਜ਼, ਕੋਈ ਵੀ ਕਿਸੇ ਨੂੰ ਕਿਸ ਤਰ੍ਹਾਂ ਦੀ ਵੀ ਕੋਈ ਲੋੜ ਵਾ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਵਾ। ਅਸੀਂ ਫਾਊਂਡੇਸ਼ਨ ਵੱਲੋਂ ਉਸ ਪੇਸ਼ੈਂਟ ਦੀ ਔਰ ਕਿਸੇ ਦੀ ਵੀ ਆਪਾਂ ਫੁੱਲ ਸਪੋਰਟ ਕਰਾਂਗੇ।
ਹਾਲੇਲੂਇਆ। ਮੇਰਾ ਪਿੰਡ ਭਜਰਾਜ ਆ, ਮੈਂ ਨਿਆਮਤ ਮਸੀਹ ਹਾਂ, ਪਿੰਡ ਭਜਰਾਜ ਦੇ ਰਹਿਣ ਵਾਲਾ। ਮੇਰੀ ਬੀਵੀ ਦਾ ਆਪਰੇਸ਼ਨ ਹੋਣਾ ਸੀਗਾ ਤੇ ਚਲੋ ਮੈਂ ਇਹਨਾਂ ਨਾਲ ਸੰਪਰਕ, ਖੁਦਾ ਵੱਲੋਂ ਇਹਨਾਂ ਨਾਲ ਇੰਤਜ਼ਾਮ ਹੋ ਗਿਆ, ਮੇਲ ਮਿਲਾਪ ਹੋ ਗਿਆ। ਇਹਨਾਂ ਮੇਰੀ ਬਹੁਤ ਬਹੁਤ ਜ਼ਿਆਦਾ ਸੇਵਾ ਕੀਤੀ ਆ। ਇਹਨਾਂ ਨੇ ਇੱਥੋਂ ਤੱਕ ਕਿ ਮੈਂ ਅਟੈਕ ਦਾ ਮਰੀਜ਼ ਸਾਂ, ਮੈਂ ਫਿਰ ਤੁਰ ਨਹੀਂ ਸਕਦਾ, ਇਹਨਾਂ ਵਿਚਾਰਿਆਂ ਨੇ ਡਾਕਟਰਾਂ ਨੂੰ ਮਿਲ ਮਿਲਾ ਕੇ ਮੇਰਾ ਇਹ ਵੀ ਕੰਮ ਕੀਤਾ। ਬਹੁਤ ਸੋਹਣੀ ਅੱਖ ਬਣਾ ਦਿੱਤੀ ਆ ਇਹਨਾਂ ਨੇ। ਮੈਂ ਇਹਨਾਂ ਵਾਸਤੇ ਖੁਦਾ ਕੋਲੋਂ ਬੇਨਤੀ ਕਰਦਾ, ਮੈਂ ਇਸ ਟੀਮ ਵਾਸਤੇ ਵੀ ਜਿਹੜੇ ਹੈਲਪ ਕਰ ਰਹੇ ਹੋ ਤੁਸੀਂ, ਰਕਸ਼ਾ ਕਰ ਰਹੇ ਹੋ, ਮਦਦ ਕਰ ਰਹੇ ਹੋ, ਮੈਂ ਤੁਹਾਡੇ ਵਾਸਤੇ ਵੀ ਮੈਂ ਬੇਨਤੀ ਅਰਦਾਸ ਕਰਦਾ, ਖੁਦਾ ਤੁਹਾਨੂੰ ਬਹੁਤ ਬਹੁਤ ਬਰਕਤ ਦੇਵੇ, ਇਹਨਾਂ ਨੂੰ ਵੀ ਬਹੁਤ ਬਹੁਤ ਬਰਕਤ ਦੇਵੇ।
ਜਿਹੜਾ ਇਹਨਾਂ ਨੂੰ ਆਪਰੇਸ਼ਨ ਕਰਵਾਇਆ ਗਿਆ ਵਾ, ਆਪਰੇਸ਼ਨ ਠੀਕ ਠਾਕ ਹੋ ਗਿਆ?
ਬਹੁਤ ਹੀ ਵਧੀਆ ਜੀ, ਖੁਦਾ ਦੀ ਕਿਰਪਾ ਨਾਲ, ਕਿਉਂਕਿ ਇਹ ਖੁਦਾ ਦੇ ਲੋਕ ਜਿਹੜੇ ਖੁਦਾਵੰਦ ਖੁਦਾ ਹੀ ਚਾਹੇ ਤੇ ਉਹ ਜਿਸਮ ਹੀ ਨਵੇਂ ਬਣਾ ਦਿੰਦਾ।
ਕਿੱਦਾਂ ਹੁਣ ਖੁਸ਼ ਹੋ?
ਬਹੁਤ ਜ਼ਿਆਦਾ ਖੁਸ਼ ਹਾਂ ਖੁਦਾ। ਮੈਂ ਇਹਨਾਂ ਵਾਸਤੇ ਵੀ ਮੈਂ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਸਾਡੇ ਤੇ ਕਿਰਪਾ ਕੀਤੀ ਆ, ਇਹ ਬੱਚੇ ਕਰਦੇ ਰਹਿਣ ਸੇਵਾ ਤੇ ਇਹ ਸੰਸਥਾ ਵੀ ਸੇਵਾ ਕਰਦੀ ਰਹੇ। ਹਾਂ, ਖੁਦਾ ਤੁਹਾਨੂੰ ਵੀ ਬਹੁਤ ਸਾਰੀ ਬਰਕਤ ਦੇ।